ਪਰਸੋਂ ਮਿਤੀ 13/3/25 ਨੂੰ ਥਾਣਾ ਰਾਹੋਂ ਅਧੀਨ ਕਸਬਾ ਰਾਹੋਂ ਦੇ ਵਿੱਚ ਸ਼ਾਮ 7:30, 7:45 ਵਜੇ ਦੇ ਕਰੀਬ ਝਗੜਾ ਹੋ ਗਿਆ ਸੀ, ਜਿਸ ਸੰਬੰਧੀ ਨਿਰਮਲ ਸਿੰਘ ਪੁੱਤਰ ਮਸੀਬ ਸਿੰਘ ਵੱਲੋਂ ਬਿਆਨ ਦਿੱਤਾ ਗਿਆ ਕਿ ਉਸ ਦਾ ਜਿਹੜਾ ਬੇਟਾ ਹੈਗਾ, ਜਿਹਦਾ ਨਾਮ ਜਗਦੀਪ ਸਿੰਘ ਹੈ ਤੇ ਦੂਜਾ ਜਗਤਾਰ ਸਿੰਘ ਹੈ। ਜਗਦੀਪ ਸਿੰਘ ਜਦੋਂ ਉਹਦੇ ਘਰੋਂ ਰੋਟੀ ਖਾ ਕੇ ਆਪਣੇ ਦੂਜੇ ਘਰ, ਜਿਹੜਾ ਉਹ ਸੈਪਰੇਟ ਰਹਿੰਦਾ ਸੀ, ਉੱਥੇ ਜਾ ਰਿਹਾ ਸੀ, ਤਾਂ ਦੋ ਵਿਅਕਤੀਆਂ, ਜਿਹਦਾ ਇੱਕ ਦਾ ਨਾਮ ਸੁਦਾਗਰ ਸਿੰਘ ਹੈ, ਦੂਜੇ ਦਾ ਨਾਮ ਹਰਗੋਪਾਲ ਹੈ, ਇਹਨਾਂ ਨੇ ਉਹਨੂੰ ਜਦੋਂ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਹਨਾਂ ਤਕਰਾਰ ਕੀਤਾ ਤੇ ਉੱਤੇ ਆਪਣੇ ਚਾਕੂ ਤੇ ਕਿਰਚ ਨਾਲ ਵਾਰ ਕੀਤੇ। ਜੋ ਇਹ ਦੇਖਦਿਆਂ ਹੋਇਆ ਨਿਰਮਲ ਸਿੰਘ ਨੇ ਆਪਣੇ ਦੂਜੇ ਲੜਕੇ ਨੂੰ ਮਦਦ ਵਾਸਤੇ ਆਵਾਜ਼ ਮਾਰੀ, ਜਿਹਦਾ ਨਾਮ ਜਗਤਾਰ ਸਿੰਘ ਹੈ, ਉਹ ਵੀ ਮੌਕੇ ਤੇ ਆ ਗਿਆ। ਤਾਂ ਇਹਨਾਂ ਦੋਨਾਂ ਹੀ ਲੜਕਿਆਂ ਨੇ ਉਹਦੇ ਤੇ ਵੀ ਵਾਰ ਕੀਤੇ ਔਰ ਇਹਨਾਂ ਦੀ ਮਾਤਾ ਵੀ ਜਿਹੜੀ ਹੈ ਜਸਵਿੰਦਰ ਕੌਰ, ਉਹ ਮੌਕਾ ਤੇ ਆ ਗਈ ਸੀ, ਜਿਹੜੀ ਲਲਕਾਰੇ ਮਾਰਦੀ ਰਹੀ ਕਿ ਅੱਜ ਇਹਨਾਂ ਨੂੰ ਸਬਕ ਦੇ ਦਿਓ। ਸੋ ਇਸ ਤਰ੍ਹਾਂ ਕਰਕੇ ਇਹਨਾਂ ਨੇ ਜਿਹੜਾ ਦੋਨਾਂ ਨੂੰ ਜ਼ਖਮੀ ਕਰਤਾ, ਜਿਨ੍ਹਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਡਾਕਟਰ ਵੱਲੋਂ ਜਗਦੀਪ ਸਿੰਘ ਜਿਹੜਾ, ਜਿਹਦੀ ਉਮਰ 35 ਕੁ ਸਾਲ ਹੈ, ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਸੀਗਾ। ਔਰ ਜਿਹੜਾ ਦੂਜਾ ਭਾਈ ਜਗਤਾਰ ਸਿੰਘ ਹੈਗਾ, ਜਿਹੜਾ ਗਵਰਨਮੈਂਟ ਕਾਲਜ ਬੱਤੀ ਦੇ ਵਿੱਚ ਜੇਰੇ ਇਲਾਜ ਹੈ, ਸੀਰੀਅਸ ਹੈਗਾ। ਸੋ ਇਸ ਸੰਬੰਧ ਵਿੱਚ ਮੁਕੱਦਮਾ ਨੰਬਰ ਜਿਹੜਾ ਦਰਜ ਕੀਤਾ ਗਿਆ 36 ਔਰ ਥਾਣਾ ਰਾਹੋਂ ਦੇ ਵਿੱਚ। ਮੁੱਖ ਅਫਸਰ ਥਾਣਾ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਇਹਦੇ ਵਿੱਚ ਚਾਰ ਦੋਸ਼ੀ ਨਾਮਜ਼ਦ ਹੋਏ ਸੀਗੇ, ਜਿਹਦੇ ਵਿੱਚ ਦੋ ਭਰਾ ਮ੍ਰਿਤ ਸੁਦਾਗਰ ਸਿੰਘ, ਹਰਗੋਪਾਲ ਸਿੰਘ, ਇਹਨਾਂ ਦੀ ਮਾਤਾ ਜਸਵਿੰਦਰ ਕੌਰ ਔਰ ਤੀਜੀ ਜਿਹੜੀ ਵਜ੍ਹਾ ਰੰਜਿਸ਼ ਸੀ, ਵਜ੍ਹਾ ਰੰਜਿਸ਼ ਪਰਮਵੀਰ ਜਿਹੜਾ ਇਹਨਾਂ ਦੇ ਚਾਚੇ ਦਾ ਮੁੰਡਾ ਦੋਸ਼ੀਆਂ ਦੇ ਦਾ, ਉਹਨੇ ਇਹਨਾਂ ਮ੍ਰਿਤਕਾਂ ਦੀ ਜਿਹੜੀ ਚਾਚੇ ਦੀ ਨੂੰਹ ਸੀਗੀ, ਉਹਨੂੰ ਜਿਹੜਾ ਆਪਣੇ ਘਰੇ ਪ੍ਰੇਮ ਜਾਲ 'ਚ ਫਸਾ ਕੇ ਰੱਖਿਆ ਹੋਇਆ ਸੀਗਾ। ਉਸ ਕਰਕੇ ਜਿਹੜਾ ਇਹ ਸਾਰਾ ਮਾਮਲਾ ਵਾਪਰਿਆ ਸੀ। ਸੋ ਚਾਰਾਂ ਹੀ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਔਰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਪੁੱਛਗਿੱਛ ਕੀਤੀ ਜਾਊਗੀ।
ਪਹਿਲੇ ਕੋਈ ਮਾਮਲੇ ਦਰਜ ਦੋਨੋਂ ਤੇ ਪਤਾ ਲੱਗਿਆ?
ਦੋਨਾਂ ਚੋਂ ਜਿਹੜਾ ਹੈਗਾ ਮ੍ਰਿਤਕ ਦਾ ਭਰਾ ਜਗਤਾਰ ਸਿੰਘ ਹੈਗਾ, ਉੱਤੇ ਵੀ ਇੱਕ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਹੈ ਔਰ ਦੋਸ਼ੀਆਂ ਦੇ ਵਿੱਚ ਵੀ ਜਿਹੜਾ ਸੁਦਾਗਰ ਸਿੰਘ ਹੈ, ਇਹਦੇ ਖਿਲਾਫ ਵੀ ਇੱਕ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਹੈ।
ਸਰ, ਇਸ ਝਗੜੇ ਦੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਨਹੀਂ, ਸੀਸੀਟੀਵੀ ਫੁਟੇਜ ਕੋਈ ਸਾਹਮਣੇ ਨਹੀਂ ਆਈ, ਲੇਕਿਨ ਉੱਥੇ ਕੋਈ ਲੱਗੇ ਹੋਏ ਸੀ, ਸਾਫ਼ ਰਾਤ ਦਾ ਟਾਈਮ ਹੋਣ ਕਰਕੇ ਉਹ ਪ੍ਰੋਪਰ ਦਿਖਾਈ ਨਹੀਂ ਦੇ ਰਿਹਾ।
ਪੇਸ਼ ਕਰ ਦਿੱਤਾ ਹੈ ਅਦਾਲਤ 'ਚ ਇਹਨਾਂ ਨੂੰ?
ਅਦਾਲਤ ਵਿੱਚ ਪੇਸ਼ ਕਰਨ ਜਾ ਰਹੇ ਹਾਂ।
ਰਿਮਾਂਡ ਲੈਣਾ ਸਰ?
ਰਿਮਾਂਡ ਲਵਾਂਗੇ।
ਹਥਿਆਰ ਮਿਲਿਆ ਜਿਸ ਤੇ ਵਾਰ ਕੀਤਾ ਕੋਈ?
ਬਿਲਕੁਲ, ਉਹ ਹਾਲੇ ਹਥਿਆਰ ਜਿਹੜੇ ਬਰਾਮਦ ਕਰਨੇ ਬਾਕੀ ਹੈ, ਇਸੇ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ।
ਸਰ, ਪਰਿਵਾਰ ਵੱਲੋਂ ਗਿਲਾ ਕੀਤਾ ਗਿਆ, ਕਹਿੰਦੇ ਕਿ ਮਿੱਥ ਕੇ ਜਿਹੜਾ ਇਹਨਾਂ ਦਾ ਲੜਾਈ ਝਗੜਾ ਹੋਇਆ, ਤਾਂ ਮਿੱਥ ਕੇ ਹੋਇਆ ਕਿ ਵੀ ਅਚਨਚੇਤ ਹੀ ਕੋਈ?
ਇਸੇ ਕਰਕੇ 302 ਲਾਈ ਗਈ ਹੈ। ਜੇ ਉਹਨਾਂ ਨੇ ਇਰਾਦਾ ਕਤਲ ਦਾ ਹੀ ਇਰਾਦਾ ਬਣਾ ਕੇ ਕਤਲ ਕੀਤਾ ਹੈਗਾ, ਤਾਂ ਹੀ 302 ਦਾ, ਜਾਣੀ ਕਿ ਅੱਜ ਦੀ ਜਿਹੜੀ ਹੈ 103 ਲਾਈ ਗਈ ਹੈ, ਸੋ ਇਸੇ ਕਰਕੇ ਲਾਈ।
ਜਿਹੜੇ ਚੰਡੀਗੜ੍ਹ ਭਰਤੀ ਹਸਪਤਾਲ 'ਚ ਭਰਤੀ 'ਚ, ਉਸ ਦੀ ਕੀ ਹਾਲਾਤ ਨੇ?
ਇਸ ਟਾਈਮ ਉਹ ਸੀਰੀਅਸ ਕੰਡੀਸ਼ਨ 'ਚ ਹੈਗਾ, ਜੇਰੇ ਇਲਾਜ ਹੈਗਾ। ਜੋ ਫਰਦਰ ਉਹਦੇ ਜੋ ਵੀ ਬਿਆਨ ਹੋਣਗੇ ਉਹਦੇ ਮੁਤਾਬਕ, ਵੈਸੇ ਤਾਂ ਪਰਚਾ ਦਰਜ ਕਰਤਾ ਗਿਆ, ਫਰਦਰ ਜੋ ਚੀਜ਼ ਹੋਏਗੀ ਉਹਦੇ ਮੁਤਾਬਕ ਅਮਲ ਚ
ਇਹ ਦੋਨੋਂ ਮੁੰਡੇ ਵਿਆਹੇ ਹੋਏ ਸੀ ਕਿ ਜਿਹੜੇ ਮ੍ਰਿਤਕ ਨੇ?
ਹਾਂ, ਦੋਨੋਂ ਮੈਰਿਡ ਸੀਗੇ। ਜਿਹੜਾ ਵੱਡਾ ਮੁੰਡਾ ਜਿਹੜਾ ਮ੍ਰਿਤਕ ਹੈਗਾ, ਉਹਦੀ ਸ਼ਾਇਦ ਘਰ ਵਾਲੀ ਜਿਹੜੀ ਸੀਗੀ ਉਹਨੂੰ ਛੱਡ ਕੇ ਚਲੀ ਗਈ ਸੀ, ਉਹ ਇਕੱਲਾ ਹੀ ਰਹਿੰਦਾ ਸੀ।